1 ਜੂਨ ਨੂੰ ਪੰਜਾਬ ਦੇ ਵਿੱਚ VOTING ਹੋਏਗੀ ਤਾਂ ਲੋਕ ਕੀ ਚਾਹੁੰਦੇ ਨੇ, ਉਹਨਾਂ ਦੇ ਇਲਾਕੇ ਦੀਆਂ ਕੀ ਸਮੱਸਿਆ ਨੇ?
ਸੜਕਾਂ ਸੁੜਕਾਂ ਦਾ ਹੀ ਆ। ਹੁਣ ਇੱਥੇ ਜਿਹੜੀ ਆ ਲੁੱਕ ਪਾਈ ਵੀ ਤੀ ਵਿੱਚੇ ਮੰਡੀ ਦੇ, ਇਹਦੇ ਵਿੱਚ ਵੀ ਥੋੜ੍ਹੇ ਥੋੜ੍ਹੇ ਛੱਡੇ ਪਏ ਆ, ਉਹੀ ਸਾਰੀਆਂ ਰੋੜੀਆਂ ਹੀ ਉਖੜਦੀਆਂ।
ਇਹ ਰੋਡ ਦਾ ਲੈ ਕੇ ਜਾ ਕੇ ਬੇਲੇ ਤੇ ਬੁਰਾ ਹਾਲ ਆ। ਉਹ ਪੁਲ ਪਰ ਘੰਟੇ ਘੰਟੇ ਦਾ ਜਾਮ ਲੱਗ ਜਾਂਦਾ, ਕੋਈ ਸੁਣਾਈ ਨਹੀਂ, ਡਬਲ ਪੁਲ ਨਹੀਂ ਬਣਦਾ ਉਰੇ।
ਫਸਲ ਕਿਵੇਂ ਆ ਕਣਕ?
ਕਣਕ 18-19 ਕੇ ਨਿਕਲਦੇ।
ਠੰਡ ਦਾ ਵੀ ਮੰਨਿਆ ਜਾਂਦਾ ਵੀ ਜੇ ਵਧੀਆ ਠੰਡ ਪੈਂਦੀ ਹੈ ਤਾਂ ਫਸਲ ਵਧੀਆ ਨਿਕਲਦੀ।
ਵੱਧ ਠੰਡ ਨਾਲ ਸਮਾਂ ਤੇ ਕਣਕ ਘਟ ਗਈ, ਦਾਣਾ ਬਰੀਕ ਉੱਪਰਲਾ ਕਣਕ ਦਾ।
ਪਿਛਲੇ ਸਾਲ ਇਹਦੇ ਨਾਲੋਂ ਵੀ ਘੱਟ ਸੀ ਪਿਛਲੇ ਸਾਲ ਤਾਂ। ਪਹਿਲਾਂ ਤਾਂ ਡੇਢ ਮਹੀਨਾ ਧੁੰਦ ਪਈ ਆ, ਸੂਰਜ ਨਹੀਂ ਦਿਖਿਆ ਕਿਸੇ ਚੀਜ਼ ਨੂੰ ਵੀ, ਡੰਗਰਾਂ ਦਾ ਵੀ ਹਾਲ ਮਾੜਾ, ਬਾਕੀ ਫਸਲ ਸਾਰੀ ਹੀ ਦਬ ਗਈ ਤੇ ਜਾਂ ਠੰਡ 'ਚ।
ਰੁਜ਼ਗਾਰ ਮਿਲਿਆ ਨੌਜਵਾਨਾਂ ਨੂੰ?
ਰੁਜ਼ਗਾਰ ਵੀ ਉਨਾ ਨਹੀਂ ਜੀ ਮਿਲਿਆ, ਸਾਫ ਦਾ ਹੀ ਮਿਲਿਆ। ਜਿਹੜਾ ਆਪਾਂ ਕਹੀਏ ਵੀ ਅਜੇ ਤਾਂ ਕੋਈ ਆਇਆ ਹੈ ਉਹ ਨਹੀਂ ਵੀ ਰੁਜ਼ਗਾਰ ਮਿਲਿਆ ਹੋਇਆ।
ਕੋਈ ਵੱਡਾ ਪ੍ਰੋਜੈਕਟ ਆਇਆ ਪਿਛਲੇ 5 ਸਾਲ ਦੇ ਵਿੱਚ?
ਨਹੀਂ, ਅਜੇ ਕੋਈ ਨਹੀਂ ਜੀ ਆਇਆ।
ਜਾ ਕੇ ਦੇਖ ਲੈ, 20-20 ਮੁੰਡੇ ਫਿਰਦੇ ਆ ਪਿੰਡਾਂ 'ਚ ਵਿਹਲੇ, ਨਾ ਉਹ ਘਰਾਂ ਜ਼ਮੀਨਾਂ ਕਿਹੜੀਆਂ ਹੁਣ। ਹੁਣ ਤਾਂ ਜ਼ਮੀਨਾਂ ਨਹੀਂ, ਹੁਣ ਤਾਂ ਪਲਾਟਾਂ ਪਰ ਆ ਗਏ। ਫੇਰ ਕਹਿੰਦੇ ਆ ਮੁੰਡੇ ਅਮਲੀ ਹੋ ਗਏ, ਚੋਰੀਆਂ ਯਾਰੀਆਂ ਕਿਆ ਕਿਆ ਕਰੂਗੇ, ਨਹੀਂ ਚੋਰੀ ਉਹ ਕਰੂਗੇ। ਘਰਾਂ ਕੰਮ ਨਹੀਂ ਹੈਗੇ, ਥੋੜ੍ਹੀ ਥੋੜ੍ਹੀਆਂ ਜ਼ਮੀਨਾਂ, ਫਿਰ ਉਹ ਕਰੇ ਵੀ ਕਿਆ ਬੰਦਾ।
ਗਾਂ ਨਵੇਂ ਮੁੰਡੇ ਆ ਜਿਹੜੇ ਇਹ ਕੰਮ ਕਰ ਰਹੇ ਤੇ ਹੁਣ ਜਿਹੜੇ ਜੇਸੀਬੀਆਂ ਪਰ ਕਰਦੇ ਆ ਕੰਮ, ਉਹਨਾਂ ਦੇ ਜੇਸੀਬੀਆਂ ਖੜਾਤੇ ਆ ਸਰਕਾਰ ਨੇ। ਉਹ ਕਹਿੰਦੇ ਵੀ ਲੇਬਰ ਵਾਲੇ ਕਰੂੰਗੇ। ਹੁਣ ਲੇਬਰ ਵਾਲੇ ਜੇ ਕਹੇ ਇੱਕ ਟਰਾਲੀ ਭਰਨੀ ਆ ਕਿਸੇ ਨਾਲ ਜਾਂ ਖਾਦ ਦੀ ਭਰਾਉਣੀ ਆ, ਉਹਦੇ ਪਰ ਡੂਢਾ ਖਰਚ ਆਉਂਦਾ ਹੈ। ਡਰਾਈਵਰਾਂ ਦੇ ਤਾਂ ਜਮੇ ਬਿਲਕੁਲ ਪੱਠਾ ਬੈਠੇ ਪਾ, ਉਹ ਤਾਂ ਕਹਿੰਦੇ ਵੀ ਇਸ ਪਾਸੇ ਨੂੰ ਅਸੀਂ ਤੁਰਨਾ ਹੀ ਨਹੀਂ ਹੈਗੇ, ਇਹ ਤਾਂ ਜਮੇ ਸਾਡਾ ਸਰਕਾਰ ਨੇ ਭੱਠਾ ਹੀ ਬਿਠਾ ਦਿੱਤਾ ਜੀ।
ਥੋੜੇ ਸਮੇਂ ਬਾਅਦ ਨਵਾਂ ਐਮਪੀ ਬਣ ਜਾਣ ਤੁਹਾਡੇ ਹਲਕੇ ਦੇ ਵਿੱਚੋਂ, ਕਿੰਨੀਆਂ ਕੁ ਉਮੀਦਾਂ?
ਸਾਨੂੰ ਮੋਦੀ ਨਾਲ ਕਹਿਣਾ ਇੱਥੇ ਕਸੋਤਿਆ ਨੇੜੇ ਹੀ, ਜਾਣ ਤਾਂ ਦਿੱਤੇ ਨਹੀਂ ਹਰਿਆਣੇ 'ਚ, ਕਿਆ ਕਰਨਾ ਨਵੀਆਂ ਨਾਲ, ਨਾਲੇ ਪੁਰਾਣੇ ਨੂੰ ਤੂੰ ਛੱਡ ਖਹਿੜਾ। ਉਹ ਤਾਂ ਬਈ ਪਰਮਾਤਮਾ ਤੇ ਮੰਗਦੇ ਅਸੀਂ, ਇਹਨਾਂ ਨਾਲ ਕੋਈ ਉਮੀਦ ਨਹੀਂ ਕਿਸੇ ਦੀ।
ਇਲਾਕੇ 'ਚ ਨਸ਼ਾ ਹੈ?
ਨਸ਼ਾ ਤਾਂ ਸਾਡੇ ਫੇਰ ਵੀ ਘੱਟ ਆ ਫਿਰੋਜ਼ਪੁਰ ਇਹਨਾਂ ਇਲਾਕਿਆਂ ਨਾਲੋਂ। ਇਹ ਤਾਂ ਹੁਣ ਵੋਟਾਂ ਲੈਣੀਆਂ, ਕੋਈ ਗਾਉਣੇ ਵਾਲਾ ਆ ਗਿਆ ਹੰਸਰਾਜ, ਆ ਗਿਆ ਮੁਹੰਮਦ ਸਦੀਕ, ਉਹ ਕੋ ਪੜ੍ਹੇ ਨਾ, 10-10 ਪੜ੍ਹੇ ਹੋਏ ਆ ਇਹ ਸਾਰੇ। ਫਿਰ ਤੂੰ ਸਾਨੂੰ ਕਿਆ ਪੁੱਛਦਾ?
ਕਰ ਦੇਣਗੇ ਹੱਲ?
ਪੜ੍ਹੇ ਹੋਏ ਆ ਇਹ ਹੈਂ, ਇਹਨਾਂ ਦਾ ਹੱਲ ਸੌ ਨੇ ਕਰਨਾ। ਗਾਉਣੇ ਵਾਲਾ ਉੱਥੇ ਲਾ ਦੇਣੇ ਸਟੇਜ, ਚਲੋ ਵੀ ਮੁਹੰਮਦ ਸਦੀਕ ਆ ਰਿਹਾ, ਰਹਿਣ ਦੇ ਹੁਣ।
ਅਸੀਂ ਪੰਜਾਬ ਦੇ ਵਿੱਚ ਲੋਕਾਂ ਦਾ ਮੂਡ ਜਾਣਨ ਦੇ ਲਈ ਪਹੁੰਚੇ ਹਾਂ। ਇੱਕ ਪਾਸੇ ਪੰਜਾਬ ਦੇ ਵਿੱਚ ਵਾਢੀ ਚੱਲ ਰਹੀ ਆ, ਕਣਕ ਦੀ ਵਾਢੀ ਦਾ ਸੀਜ਼ਨ ਆ, ਮੰਡੀਆਂ ਦੇ ਵਿੱਚ ਕਣਕ ਪਹੁੰਚ ਰਹੀ ਆ, ਕਣਕ ਕਿੰਨੀ ਕੁ ਨਿਕਲ ਰਹੀ ਆ ਤੇ ਇਸ ਵਾਰ ਠੰਡ ਵੀ ਬਹੁਤ ਜ਼ਿਆਦਾ ਪਈ ਸੀ, ਉਸ ਦਾ ਕਣਕ ਤੇ ਕਿੰਨਾ ਕੁ ਅਸਰ ਪਿਆ। ਦੱਸਿਆ ਜਾਂਦਾ ਹੈ ਕਿ ਜਦੋਂ ਕਣਕ ਤੇ ਦੌਰਾਨ ਜਦੋਂ ਫਸਲ ਹੁੰਦੀ ਆ ਤਾਂ ਠੰਡ ਜ਼ਿਆਦਾ ਪੈਂਦੀ ਆ ਤਾਂ ਕਣਕ ਵੀ ਜ਼ਿਆਦਾ ਨਿਕਲਦੀ ਆ। ਗੱਲਬਾਤ ਕਰਾਂਗੇ ਤਾਂ ਦੂਜੇ ਪਾਸੇ ਚੋਣਾਂ ਵੀ ਨੇ, 1 ਜੂਨ ਨੂੰ ਪੰਜਾਬ ਦੇ ਵਿੱਚ VOTING ਹੋਏਗੀ ਤਾਂ ਲੋਕ ਕੀ ਚਾਹੁੰਦੇ ਨੇ, ਉਹਨਾਂ ਦੇ ਇਲਾਕੇ ਦੀਆਂ ਕੀ ਸਮੱਸਿਆ ਨੇ। ਅਸੀਂ ਲਗਾਤਾਰ ਸ੍ਰੀ ਅਨੰਦਪੁਰ ਸਾਹਿਬ ਦੇ ਹਲਕੇ ਦੇ ਵਿੱਚ ਆ ਤਾਂ ਚਮਕੌਰ ਸਾਹਿਬ ਦੇ ਵਿੱਚ ਮੌਜੂਦ ਆ, ਰੋਪੜ ਵਿਧਾਨ ਸਭਾ ਹਲਕਾ ਏ। ਗੱਲਬਾਤ ਕਰਾਂਗੇ ਬਜ਼ੁਰਗਾਂ ਦੇ ਨਾਲ, ਕਿਸ ਤਰ੍ਹਾਂ ਨਿਕਲੀ ਆ ਫਸਲ। ਪਹਿਲਾਂ ਆਪਾਂ ਕਣਕ ਤੇ ਆਉਨੇ ਆ, ਫਿਰ ਵੋਟਾਂ ਤੇ ਆਵਾਂਗੇ।
ਅਜੇ ਸਿਟੀ ਆ, ਅਜੇ ਤੋਲੇ ਤੇ ਪਤਾ ਲੱਗਣਾ।
ਹਾਂਜੀ ਹਾਂ, ਅਜੇ ਕੋਈ ਜਾਣੀ ਪਤਾ ਨਹੀਂ ਹੈਗਾ। ਜੇ ਆਪਾਂ ਆਹ ਸ਼ਾਮ ਤਾਈਂ ਤੁਲ ਜਾਣੀਆਂ, ਫੇਰ ਪਤਾ ਲੱਗੂਗਾ ਵੀ ਹਾਂਜੀ ਹਾਂ।
ਨਹੀਂ, ਅੰਦਾਜ਼ਾ ਲੱਗ ਜਾਂਦਾ ਵੀ ਕੋਈ ਪਤਾ ਲੱਗ ਜਾਂਦਾ।
ਅੰਦਾਜ਼ਾ ਤਾਂ ਬਸ ਉਹੀ 18 20 ਦੇ ਵਿੱਚ ਦਾ ਅਸੀਂ ਤਾਂ ਤੱਕਦੇ ਆ, ਵੱਧ ਵੀ ਨਿਕਲ ਸਕਦੀ, ਘੱਟ ਵੀ ਨਿਕਲ ਸਕਦੀ ਹੈ। ਹਾਂ, ਜਦ ਤਾਈਂ ਤੋਲਦੇ ਨਹੀਂ ਆਪਾਂ, ਜਦ ਤਾਈਂ ਕੋਈ ਪਤਾ ਨਹੀਂ। ਹਾਂਜੀ,
ਇਲਾਕੇ ਦੀਆਂ ਵੋਟਾਂ ਵੀ ਨੇ ਪੰਜਾਬ ਦੇ ਵਿੱਚ, ਪੂਰੇ ਭਾਰਤ ਵਿੱਚ ਬਿਗਲ ਵੱਜ ਚੁੱਕਿਆ ਲੋਕ ਸਭਾ ਚੋਣਾਂ ਦਾ। ਕਿਹੜੀਆਂ ਸਮੱਸਿਆ ਨੇ, ਕਿਹੜੇ ਹਲਕੇ ਦੇ ਰਹਿਣ ਵਾਲੇ ਨੇ?
ਹਲਕੇ ਤਾਂ ਬਾਈ ਅਸੀਂ ਚਮਕੌਰ ਸਾਹਿਬ ਦੇ ਹੀ ਆ। ਬਾਈ ਤਾਂ ਆਪਣਾ ਹੁਣ ਇਹ ਸੜਕਾਂ ਸੁੜਕਾਂ ਦਾ ਹੀ ਆ। ਹੁਣ ਇੱਥੇ ਜਿਹੜੀ ਆ ਲੁੱਕ ਪਾਈ ਵੀ ਤੀ ਵਿੱਚੇ ਮੰਡੀ ਦੇ, ਹੁਣ ਇਹਦੇ ਵਿੱਚ ਵੀ ਥੋੜ੍ਹੇ ਥੋੜ੍ਹੇ ਛੱਡੇ ਪਏ ਆ, ਉਹੀ ਸਾਰੀਆਂ ਰੋੜੀਆਂ ਹੀ ਉਖੜਦੀਆਂ।
ਲੁੱਕ ਪੈਂਦੀ ਆ ਥੱਲੇ ਪਾਣੀ।
ਹਾਂ, ਆਹ ਦੇਖ,
ਰੁਜ਼ਗਾਰ ਦਾ ਕੀ ਹਾਲ ਚਾਲ ਆ? ਰੁਜ਼ਗਾਰ ਮਿਲਿਆ ਨੌਜਵਾਨਾਂ ਨੂੰ ਪਿਛਲੇ 5 ਸਾਲਾਂ 'ਚ?
ਰੁਜ਼ਗਾਰ ਵੀ ਉਨਾ ਨਹੀਂ ਜੀ ਮਿਲਿਆ, ਸਾਫ ਦਾ ਹੀ ਮਿਲਿਆ। ਜਿਹੜਾ ਆਪਾਂ ਕਹੀਏ ਵੀ ਅਜੇ ਤਾਂ ਕੋਈ ਆਇਆ ਹੈ ਉਹ ਨਹੀਂ ਵੀ ਰੁਜ਼ਗਾਰ ਮਿਲਿਆ ਹੋਇਆ।
ਕੋਈ ਵੱਡਾ ਪ੍ਰੋਜੈਕਟ ਆਇਆ ਪਿਛਲੇ 5 ਸਾਲ ਦੇ ਵਿੱਚ?
ਨਹੀਂ, ਅਜੇ ਕੋਈ ਨਹੀਂ ਜੀ ਆਇਆ।
ਇੰਡਸਟਰੀ ਕੋਈ ਵਗੈਰਾ ਕੁਝ ਨਹੀਂ?
ਨਾ ਨਾ, ਕੁਛ ਨਹੀਂ ਆਇਆ ਜੀ। ਹਾਂ।
ਕਿਵੇਂ ਦੇਖਦੇ ਹੋ ਬਜ਼ੁਰਗੋ, ਕਣਕ ਦੀ ਕਿੰਨੀ ਕੁ ਨਿਕਲ ਰਹੀ ਆ ਫਸਲ, ਕਿਵੇਂ ਆ ਕਣਕ?
ਕਣਕ 18 19 ਕੇ ਨਿਕਲਦੇ।
18 19।
ਹਾਂਜੀ, ਇੰਨੀ ਕੇ ਨਿਕਲ।
ਠੰਡ ਪਈ ਸੀ, ਠੰਡ ਦਾ ਵੀ ਮੰਨਿਆ ਜਾਂਦਾ ਵੀ ਜੇ ਵਧੀਆ ਠੰਡ ਪੈਂਦੀ ਹੈ ਤਾਂ ਫਸਲ ਵਧੀਆ ਨਿਕਲਦੀ ਹੈ।
ਨਹੀਂ, ਵੱਧ ਠੰਡ ਨਾਲ ਸਮਾਂ ਤੇ ਕਣਕ ਘਟ ਗਈ। ਹਾਂ, ਦਾਣਾ ਬਰੀਕ ਉੱਪਰਲਾ ਕਣਕ ਦਾ।
ਕਣਕ ਨਿਕਲਦੀ ਹੈ। ਜਿਵੇਂ ਲੰਬੀ ਪਈ ਹੈ ਠੰਡ, ਉਹਦਾ ਫਾਇਦਾ ਹੋਊਗਾ?
ਕੋਈ ਫਾਇਦਾ ਨਹੀਂ ਹੋਇਆ, ਝਾੜ ਘਟ ਗਿਆ ਅੱਗੇ ਨਾਲੋਂ।
ਕਿਵੇਂ ਦੇਖਦੇ ਹੋ ਬਜ਼ੁਰਗੋ, ਕਣਕ ਦਾ ਸੀਜ਼ਨ ਵੀ ਚੱਲ ਰਿਹਾ ਤੇ ਦੂਜੇ ਪਾਸੇ ਚੋਣਾਂ ਵੀ ਨੇ, ਪੰਜਾਬ 'ਚ 1 ਜੂਨ ਨੂੰ ਪੈਣੀ ਹੈ VOTING।
ਉਹ ਕਣਕ ਦੀ ਗੱਲ ਸੁਣ ਲਾ, ਮੇਰੇ ਨਾਲ ਦੇ ਨਾਲ ਖੇਤ ਵੱਢਿਆ ਅੱਜ ਮੈਂ ਲੈ ਕੇ, ਮੇਰੀ ਤੁਲੀ ਨਹੀਂ, ਉਹਦਾ 18 ਨਿਕਲੀ ਆ। ਉਹ ਮੇਰਾ ਵੀ 18 ਹੀ ਨਿਕਲੂ, ਉਹ ਮੇਰਾ ਕਿਹੜਾ ਉਹ। ਦੂਜਾ ਨੰਬਰ ਬੇਟ ਦਾ, ਬੇਟ 'ਚ ਪਹਿਲਾਂ ਤਾਂ ਡੇਢ ਮਹੀਨਾ ਧੁੰਦ ਪਈ ਆ, ਸੂਰਜ ਨਹੀਂ ਦਿਖਿਆ ਕਿਸੇ ਚੀਜ਼ ਨੂੰ ਵੀ, ਡੰਗਰਾਂ ਦਾ ਵੀ ਹਾਲ ਮਾੜਾ, ਬਾਕੀ ਫਸਲ ਸਾਰੀ ਹੀ ਦਬ ਗਈ ਤੇ ਜਾਂ ਠੰਡ 'ਚ।
ਪਿਛਲੇ ਸੀਜ਼ਨ ਤੋਂ ਇੰਨੀ ਕਿਸੇ 18 ਦੀ ਨਹੀਂ ਵੱਧ ਸੀ,
ਪਿਛਲੇ ਸਾਲ ਇਹਦੇ ਨਾਲੋਂ ਵੀ ਘੱਟ ਸੀ ਪਿਛਲੇ ਸਾਲ ਤਾਂ, ਇਹਦੇ ਨਾਲੋਂ ਵੀ ਘੱਟ ਸੀ, ਚਾਹੇ ਕੁਛ ਕਹੀ ਜਾਏ ਅਗਲਾ।
3 ਸਾਲ ਘੱਟ।
ਪਰ ਜਿਹੜਾ ਹੁਣ ਸਾਡਾ ਤੁਸੀਂ ਡਿਵੈਲਪਮੈਂਟ ਪੁੱਛਿਆ, ਦੇਖ ਇਹ ਰੋਡ ਦਾ ਲੈ ਕੇ ਜਾ ਕੇ ਬੇਲੇ ਦੀ ਬੁਰਾ ਹਾਲ ਆ। ਉਹ ਪੁਲ ਪਰ ਘੰਟੇ ਘੰਟੇ ਦਾ ਜਾਮ ਲੱਗ ਜਾਂਦਾ, ਕੋਈ ਸੁਣਾਈ ਨਹੀਂ, ਡਬਲ ਪੁਲ ਨਹੀਂ ਬਣਦਾ ਉਰੇ, ਕੋਈ ਲੋੜ ਨਹੀਂ, ਉੱਥੇ ਐਕਸੀਡੈਂਟ ਹੁੰਦੇ ਆ।
ਕਿਹੜਾ ਰੋਡ ਹੈ ਉਹ?
ਆ ਬੇਲਾ ਰੋਡ ਤੇ ਮੋਰਿੰਡਾ।
ਇਹ ਬਣਿਆ ਨਹੀਂ ਹੈਗਾ ਹਜੇ।
ਨਾ ਨਾ, ਕਿੱਥੇ ਜਾ ਕੇ ਦੇਖ, ਇੱਥੇ ਹੁਣ ਇੱਥੇ ਤੇ ਲੈ ਕੇ 92 ਚ ਵੰਡਣਾ ਚਾਹੀਦਾ ਇਹ। ਰੋਜ਼ ਐਕਸੀਡੈਂਟ ਸ਼ਹਿਰ 'ਚ ਹੁੰਦੇ ਆ, 92 ਚ ਕੋਈ ਨਹੀਂ ਵੰਡਦਾ, ਖੱਬੇ ਜੇ ਲਾਉਂਦੇ ਇੱਧਰ ਉੱਧਰ ਚ, ਉਹੀ ਖੰਭੇ ਲਾਉਂਦੇ, ਉਹੀ ਪੱਟ ਕੇ ਦੂਏ ਪਾਸੇ ਕਰੀ ਜਾਂਦੇ, ਕਿਆ ਫਾਇਦਾ ਉਹਨਾਂ ਦਾ।
ਰੁਜ਼ਗਾਰ ਦਾ ਕੀ ਹਾਲ ਆ ਹਲਕੇ ਦੇ ਵਿੱਚ?
ਰੁਜ਼ਗਾਰ ਇੱਥੇ ਕੋਈ ਨਹੀਂ, ਜਾ ਕੇ ਦੇਖ ਲੈ, 20-20 ਮੁੰਡੇ ਫਿਰਦੇ ਆ ਪਿੰਡਾਂ 'ਚ ਵਿਹਲੇ, ਨਾ ਉਹ ਘਰਾਂ ਜ਼ਮੀਨਾਂ ਕਿਹੜੀਆਂ ਹੁਣ, ਹੁਣ ਤਾਂ ਜ਼ਮੀਨਾਂ ਨਹੀਂ, ਹੁਣ ਤਾਂ ਪਲਾਟਾਂ ਪਰ ਆ ਗਏ।
ਰੁਜ਼ਗਾਰ
ਜਾ ਕੇ ਦੇਖ ਲੈ, ਤੈਨੂੰ ਮੈਂ ਹੀ ਦਿਖਾਉਂਦਾ, ਸਾਡੇ ਪਿੰਡ ਦੇ 30 ਮੁੰਡੇ ਫਿਰਦੇ ਆ ਵਿਹਲੇ ਫਿਰਦੇ ਆ, ਕਿਆ ਕਰੇ।
ਵਿਹਲੇ ਫਿਰ
ਫੇਰ ਕਹਿੰਦੇ ਆ ਮੁੰਡੇ ਅਮਲੀ ਹੋ ਗਏ, ਚੋਰੀਆਂ ਯਾਰੀਆਂ, ਕਿਆ ਕਿਆ ਕਰੂਗੇ, ਨਹੀਂ ਚੋਰੀ ਉਹ ਕਰੂਗੇ।
ਰੁਜ਼ਗਾਰ ਆ ਮੇਨ ਕਾਰਨ ਉਹ ਚੀਜ਼ਾਂ ਦਾ।
ਉਹ ਰੁਜ਼ਗਾਰੇ ਆ, ਘਰਾਂ ਕੰਮ ਨਹੀਂ ਹੈਗੇ, ਥੋੜ੍ਹੀ ਥੋੜ੍ਹੀਆਂ ਜ਼ਮੀਨਾਂ, ਫਿਰ ਉਹ ਕਰੇ ਵੀ ਕਿਆ ਬੰਦਾ।
ਸੁਧਾਰ ਕਿਵੇਂ ਹੋ ਸਕਦਾ, ਕਿਵੇਂ?
ਸੁਧਾਰ ਤਾਂ ਕੁਛ ਨਾ ਕੁਛ ਗੌਰਮੈਂਟ ਸੋਚੇ, ਕੋਈ ਇਹੋ ਜਿਹੀਆਂ ਫੈਕਟਰੀਆਂ ਕੰਪਨੀਆਂ ਲਿਆਓ ਜਿਨ੍ਹਾਂ ਨੂੰ ਮੁੰਡਿਆਂ ਨੂੰ 10-10 20-20 ਹਜ਼ਾਰ ਮਿਲੇ ਤਾਂ ਕਿ ਉਹ ਇੱਧਰ ਉੱਧਰਲੇ ਕੰਮਾਂ ਤੇ ਬਚਤ ਹੋਵੇ, ਨਸ਼ਿਆਂ ਤੇ।
ਨੌਜਵਾਨ ਕਹਿੰਦੇ ਸਾਡੀ ਐਮਏ ਪੜ੍ਹਾਈ ਕੀਤੀ ਹੁੰਦੀ ਹੈ ਜਾਂ ਬੀਏ ਪੜ੍ਹਾਈ ਕੀਤੀ, ਸਾਨੂੰ ਤਨਖਾਹ ਦਾ 5-5 ਹਜ਼ਾਰ ਦਿੰਦੇ ਪ੍ਰਾਈਵੇਟ।
ਪੰਜ, ਫਿਰ ਉਹੀ ਪ੍ਰਾਈਵੇਟ ਪੰਜ ਦਿੰਦਾ, ਕੋਈ ਸੱਤ ਦਿੰਦਾ, ਕੋਈ ਕਿਆ ਬਣਦਾ।
ਸਕਿਲਡ ਨਹੀਂ ਹੈਗੇ ਵੀਰ।
ਪੈਟਰੋਲ ਫੂਕ ਕੇ ਸੰਝ ਨੂੰ ਘਰਾਂ ਆ ਜਾਂਦੇ, ਉਹਨਾਂ ਕੋਲ ਮੋਬਾਈਲ ਆ, ਆ ਕੇ ਬਾਪੂ ਨੂੰ ਤੰਗ ਕਰਨਾ।
ਸਿੱਖਿਆ ਦੇ ਲਈ ਹੈਗੇ ਨੇ ਕਾਲਜ ਤੇ ਸਕੂਲ ਵਧੀਆ ਇੱਧਰ ਇਲਾਕੇ ਦੇ ਵਿੱਚ?
ਉਹ ਨਹੀਂ, ਇੰਨੇ ਨਹੀਂ ਹੈਗੇ। ਆ ਛੋਟੇ ਛੋਟੇ ਪ੍ਰਾਈਵੇਟ ਜੇ ਸਕੂਲ ਆ, ਇੰਨੇ ਨਹੀਂ ਸਿੱਖਿਆ ਵਾਲੇ ਹੈਗੇ। ਆਹ ਹੁਣ ਅਮਰਿੰਦਰ ਨਾਲ ਉੱਥੇ ਖੋਲੀ ਦੀ ਆਹ ਜਟਾਣਿਆਂ ਕੋਲ, ਉਹ ਵੀ ਵਿੱਚੇ ਚੱਲਦਾ ਕੰਮ। 10 ਸਾਲ ਹੋ ਗਏ 15 ਨੂੰ ਬਣਦੀ ਨੂੰ ਅਮਰਿੰਦਰ ਦੇ ਰਾਜ ਵਿੱਚ।
ਹੁਣ ਦੀ ਹੁਣ ਨਵੀਂ ਸਰਕਾਰ ਤੁਹਾਨੂੰ ਜਾਣੀ ਹੈ ਥੋੜੇ ਸਮੇਂ ਬਾਅਦ, ਨਵਾਂ ਐਮਪੀ ਬਣ ਜਾਣ ਤੁਹਾਡੇ ਹਲਕੇ ਦੇ ਵਿੱਚੋਂ, ਕਿੰਨੀਆਂ ਉਮੀਦਾਂ?
ਵੀ ਨਾ ਸਾਨੂੰ ਮੋਦੀ ਨਾਲ ਕਹਿਣਾ ਇੱਥੇ ਘਸੋਤਿਆ ਨੇੜੇ ਹੀ ਜਾਣ ਤਾਂ ਦਿੱਤੇ ਨਹੀਂ ਹਰਿਆਣੇ 'ਚ, ਕਿਆ ਕਰਨਾ ਨਵੀਆਂ ਨਾਲ, ਨਾਲੇ ਪੁਰਾਣੇ ਨੂੰ ਤੂੰ ਛੱਡ ਖਹਿੜਾ।
ਉਮੀਦ ਨਹੀਂ ਹੈਗੀ।
ਉਹ ਤਾਂ ਬਈ ਪਰਮਾਤਮਾ ਦੀ ਮੰਗਦੇ ਹਾਂ ਅਸੀਂ, ਇਹਨਾਂ ਨਾਲ ਕੋਈ ਉਮੀਦ ਨਹੀਂ ਕਿਸੇ ਤੇ, ਸੱਚੀ ਗੱਲ ਆ ਇਹ।
ਜਿਹੜਾ ਹੁਣ ਦਾ ਸਮਾਂ ਸੀ ਬੜੀ,
ਅਮਰਿੰਦਰ ਆਇਆ, ਬਾਦਲ ਆਇਆ, ਉਹਨਾਂ ਨਾਲ ਵੀ ਘਸੋਤੇ ਸਭ ਨਾਲ।
ਬਜ਼ੁਰਗੋ, ਕਿੰਨੀ ਉਮਰ ਹੋ ਗਈ?
74ਵਾਂ ਸਾਲ ਲੱਗਿਆ ਹੋਇਆ ਮੈਨੂੰ।
74 ਸਾਲ ਤੋਂ ਲੈ ਕੇ ਹੁਣ ਪਿਛਲੇ ਸਾਲ ਤੱਕ ਕਿੰਨਾ ਕੁ ਫਰਕ ਪਿਆ, ਕਿੰਨਾ ਕੁ ਮਾੜਾ ਸਮਾਂ ਦੇਖਿਆ?
ਖਾਸ ਫਰਕ ਨਹੀਂ ਪਿਆ, ਮੈਂ ਤੁਹਾਨੂੰ ਸਾਫ਼ ਦੱਸ ਦੇਵਾਂ, ਐਵੇਂ 20-25% ਫਰਕ ਪੈ ਗਿਆ, ਕੋਈ ਬੜੀ ਗੱਲ ਨਹੀਂ ਹੁੰਦੀ। ਤੂੰ ਆਪ ਸਿਆਣਾ, ਤੁਸੀਂ ਰੋਜ਼ ਸੁਝਾਅ ਲੈਂਦੇ ਆ ਵੀ ਫਰਕ ਨਹੀਂ ਉਹਨਾਂ ਪੈਂਦਾ।
ਕਿਵੇਂ ਦੇਖਦੇ ਹੋ, ਕਿੰਨੇ ਕੁ ਹਲਕੇ ਦੀਆਂ ਸਮੱਸਿਆਵਾਂ ਕਿੰਨੀਆਂ ਕੁ ਨੇ? ਕਿਉਂਕਿ ਚੋਣਾਂ ਆ ਗਈਆਂ, ਹੁਣ ਵੋਟਾਂ ਮੰਗਣ ਆਉਣਗੇ ਲੀਡਰ, ਫਿਰ ਸਵਾਲ ਵੀ ਪੁੱਛਣੇ ਪੈਣਗੇ ਉਹਨਾਂ ਨੂੰ।
ਸਮੱਸਿਆਵਾਂ ਤਾਂ ਜੀ ਕਈ ਬਹੁਤ ਜ਼ਿਆਦਾ ਵੀ ਹੈਗੀਆਂ ਨੇ, ਪਰ ਪਿੱਛੇ ਚਲੋ ਸੀਐਮ ਸੀਗੇ, ਸੀਐਮ ਸਾਹਿਬ ਚੰਨੀ ਸਾਹਿਬ, ਇਹਨਾਂ ਸਮੱਸਿਆ ਹੱਲ ਵੀ ਹੋਈਆਂ ਨੇ ਜੀ। ਪਿੰਡਾਂ ਨੂੰ ਗ੍ਰਾਂਟਾਂ ਵੀ ਦਿੱਤੀਆਂ ਹੋਈਆਂ ਨੇ, ਪਰ ਕੰਮ ਕਰਨ 'ਚ ਟਾਈਮ ਘੱਟ ਮਿਲਿਆ ਨਾ, ਕਿਉਂਕਿ 3 ਮਹੀਨੇ ਵਿੱਚ ਜਦੋਂ ਨੂੰ ਗ੍ਰਾਂਟ ਮਿਲੀ ਜਾਨੂੰ ਸਰਕਾਰਾਂ ਬਦਲ ਗਈਆਂ ਜੀ। ਹਾਂ, ਇਹ ਵੀ ਚੱਕਰ ਹੈਗਾ ਜੀ।
ਕਿਹੜੇ ਕਿਹੜੇ ਕੰਮ ਨੇ ਜਿਹੜੇ ਤੁਹਾਡੇ ਹਲਕੇ ਦੇ ਹੋਣੇ ਚਾਹੀਦੇ ਨੇ ਅਗਲੇ 5 ਸਾਲ 'ਚ, ਵੀ ਹੁਣ ਉਹ ਜਿਹੜਾ ਉਮੀਦਵਾਰ ਤੁਹਾਡੇ ਚ ਆਊ ਵੋਟਾਂ ਮੰਗਣ, ਉਹਨੂੰ ਵੀ ਤੁਸੀਂ ਕਹੋਗੇ ਵੀ ਸਾਡੇ ਆਹ ਹੱਲ ਕਰ ਮੁੱਦੇ?
ਨਹੀਂ, ਹਲਕੇ ਹੁਣ ਤਾਂ ਐਮਪੀ ਸਾਹਿਬ ਨੇ ਆਉਣਾ ਜੀ, ਜਿਹੜਾ ਆਊਗਾ ਜੀ ਐਮਪੀ। ਹੁਣ ਤੁਸੀਂ ਵੀ ਚੰਗੇ ਭਲੀ ਜਾਣਦੇ ਹੀ ਆ ਵੀ ਐਮਪੀ ਕਿੰਨਾ ਕੁ ਗੇੜਾ ਮਾਰਦਾ ਜੀ ਕੋਈ ਵੀ।
ਪਿਛਲੇ ਦੇ ਮਾਰੇ ਕਿਹੜਾ?
ਦੇਖੋ ਜੀ, ਮੈਂ ਸਰਪੰਚ ਹਾਂ ਜੀ ਭੌਲ ਦਾ, ਹੁਣ ਤਾਂ ਚਲੋ ਸਾਬਕਾ ਹੀ ਹੋ ਗਏ। ਤੇ ਪਿਛਲੇ ਐਮਪੀ ਨੇ ਸਾਡੇ ਕੋਲ ਗੇੜਾ ਨਹੀਂ ਮਾਰਿਆ, ਉਸ ਤੋਂ ਪਿਛਲੇ ਨੇ ਐਮਪੀ ਨੇ ਨਹੀਂ ਮਾਰਿਆ, ਮਤਲਬ ਦੋ ਟਰਮਾਂ 'ਚ ਕਿਸੇ ਨੇ ਨਹੀਂ ਮਾਰਿਆ। ਬਿੱਟੂ ਨੇ ਜਦੋਂ ਬਿੱਟੂ ਸੀਗਾ, ਹੁਣ ਤੋਂ ਤੀਜੀ ਟਰਮ ਪਹਿਲਾਂ, ਤੇ ਕਿਉਂਕਿ ਲਗਾਤਾਰ ਮੈਨੂੰ 10 ਸਾਲ ਹੋ ਗਏ ਜੀ ਸਰਪੰਚੀ 'ਚ।
2009 ਚ ਜਿੱਤਿਆ ਸੀ ਬਿੱਟੂ।
ਬਿੱਟੂ 9 ਜਿੱਤੇ, ਮੈਂ 13 ਜਿੱਤਿਆ ਸੀਗਾ ਜੀ। ਉਸ ਤੋਂ ਬਾਅਦ ਬਿੱਟੂ ਨੇ ਸਾਨੂੰ ਇੱਕ ਗ੍ਰਾਂਟ ਦਿੱਤੀ ਆ, ਉਹ ਤੋਂ ਬਾਅਦ ਸਾਨੂੰ ਕੋਈ ਗ੍ਰਾਂਟਾਂ ਨਹੀਂ ਮਿਲੀਆਂ ਹੈਗੀਆਂ, ਨਾ ਐਮਪੀ ਗ੍ਰਾਂਟ ਨਹੀਂ ਮਿਲੀ। ਸੀਐਮ ਸਾਹਿਬ ਚਲੋ ਦੇ ਗਏ ਜਿਹੜੀਆਂ ਦੇਣੀਆਂ ਸੀਗੀਆਂ ਜਿਨ੍ਹਾਂ ਨੇ ਤਾਂ।
ਹੋਰ ਕੀ ਚਾਹੁੰਦੇ ਵੀ ਹੋਰ ਕਿਹੜੀਆਂ ਸਮੱਸਿਆਵਾਂ ਜਿਹੜੀਆਂ ਹੱਲ ਹੋਣੀਆਂ ਚਾਹੀਦੀਆਂ ਨੇ ਪਹਿਲ ਦੇ ਆਧਾਰ ਤੇ?
ਵੀ ਜੀ ਪਹਿਲਾਂ ਤਾਂ ਇੱਕ ਤਾਂ ਨਿਆਣਿਆਂ ਨੂੰ ਸਕਿਲਡ ਪਾਸੇ ਜਾਣ ਵਾਸਤੇ ਬਣਾਉਣਾ ਚਾਹੀਦਾ ਇਹਨਾਂ ਨੂੰ। ਆਹ ਬਣਾਇਆ ਹੋਇਆ ਗੁਰੂ ਗੋਬਿੰਦ ਸਿੰਘ ਸਕਿਲਡ ਵਾਸਤੇ, ਪਰ ਚੱਲਿਆ ਨਹੀਂ ਹਜੇ ਤੱਕ। ਫਿਰ ਬੇਰੁਜ਼ਗਾਰੀ ਤਾਂ ਹੀ ਵਧੀ ਜਾਂਦੀ ਹੈ ਜੀ। ਹੁਣ ਐਮਏ ਹਰੇਕ ਨੇ ਕਰ ਲੈਣੀ ਜੀ, ਸਕਿਲਡ ਕੋਈ ਹੈ ਨਹੀਂ। ਸਕਿਲਡ ਕੰਮ 'ਚ ਬੰਦਾ ਆਪਣਾ ਕੰਮ ਵੀ ਕਰ ਸਕਦਾ, ਫਿਰ ਜੇ ਆਪਣਾ ਕੰਮ ਕਰੂਗਾ ਦੋ ਬੰਦੇ ਰੁਜ਼ਗਾਰ ਵੀ ਦਊਗਾ। ਬਿਨਾਂ ਸਕਿਲਡ ਤੋਂ ਤਾਂ ਕੋਈ ਕੰਮ ਚੱਲਣਾ ਨਹੀਂ ਹੈਗਾ ਜੀ।
ਸਾਡੇ ਨਾਲ ਹੋਰ ਵੀ ਨੇ ਬਜ਼ੁਰਗੋ, ਕਿੰਨਾ ਕੁ ਨਿਕਲ ਰਹੀ ਆ ਫਸਲ, ਕਿੰਨੀ ਕੁ ਨਿਕਲ ਰਹੀ ਆ?
18 ਤੇ ਲੈ ਕੇ 20 ਤੱਕ ਨਿਕਲ ਗਈ ਹੈ। ਹਾਂ, 18 ਤੋਂ 20 ਦੇ ਵਿਚਾਲੇ ਵਿਚਾਲੇ ਆ, ਬਾਕੀ ਇਹਦੇ ਵੱਧ ਨਹੀਂ ਹੈ।
ਪਿਛਲੀ ਸਾਲ
ਪਿਛਲੇ ਸਾਲ ਵੀ ਤਕਰੀਬਨ 19-20 ਦੇ ਗੜੇ ਵਿੱਚ ਸੀ ਇੱਥੇ ਉਹ। ਪਿਛਲੇ ਸਾਲ ਗਿਰ ਵੀ ਗਈ ਸੀ, ਫਿਰ ਵੀ ਇੰਨੀ ਕੁ ਹੈ ਸੀ।
ਗਿਰੀ ਆ।
ਐਤਕੀ ਵੀ ਗਿਰ ਲਈ ਨੇਰੀ, ਹਾਂ, ਹਵਾ ਦੇ ਨਾਲ।
ਹਾਂਜੀ, ਡਲੇ ਨਹੀਂ ਪਏ।
ਹਾਂ ਜੀ, ਗੜੇ ਵੀ ਪਹਿਲੇ ਗੜਿਆਂ ਗੱਲ ਵੀ ਕੁਛ ਝੜ ਵੀ ਗਈ।
ਐਮਐਸਪੀ ਦਾ ਬਹੁਤ ਮੁੱਦਾ ਹੈ ਭਾਰਤ ਦੇ ਵਿੱਚ, ਐਮਐਸਪੀ ਨਹੀਂ ਮਿਲ ਰਹੀ ਪੰਜਾਬ ਦੇ ਤੇ ਬਾਕੀ ਦੇ ਕਿਸਾਨਾਂ ਨੂੰ ਜਿਹੜੀ ਹੈਗੇ ਨੇ।
ਉਹਦਾ ਬਹੁਤ ਬੜਾ ਮੁੱਦਾ ਜੀ, ਇਹਦਾ ਹੁਣ ਸਾਰੀਆਂ ਫਸਲਾਂ ਪਰ ਹੋਣੀ ਚਾਹੀਦੀ ਹੈ। ਹੁਣ ਅਸੀਂ ਜੀਰੀ ਨੂੰ ਇਕੱਲੇ ਨੂੰ ਪਏ ਵੇ ਆ, ਜੀਰੀ ਵਾਸਤੇ ਧਰਤੀ ਦਾ ਪਾਣੀ ਵੀ ਖਤਮ ਹੋ ਰਿਹਾ ਹੈ। ਅਗਲੀ ਜਿਹੜੀ ਨਵੀਂ ਆਉਣੀ ਪਨੀਰੀ, ਉਹਨਾਂ ਵਾਸਤੇ ਪਾਣੀ ਦੀ ਬੱਚਤ ਤਾਂ ਹੀ ਹੋਊਗੀ ਜੇ ਹਰੇਕ ਚੀਜ਼ ਪਰ ਐਮਐਸਪੀ ਮਿਲੂਗੀ ਸਾਨੂੰ। ਪਰ ਇਹ ਮੰਨ ਨਹੀਂ ਰਹੇ, ਹੁਣ ਸਰਕਾਰਾਂ ਨਹੀਂ ਮੰਨ ਰਹੀਆਂ ਜੀ।
ਹੁਣ ਵੋਟਾਂ ਵੀ ਆ ਗਈਆਂ ਨੇ, ਕਿਹੜੀਆਂ ਸਮੱਸਿਆ ਨੇ ਤੁਹਾਡੇ ਹਲਕੇ ਦੀਆਂ, ਕਿਹੜੀਆਂ ਜ਼ਿਆਦਾ ਦੇਖਦੇ ਹੋ ਤੁਸੀਂ ਵੀ ਉਹ ਪੂਰੀਆਂ ਨਹੀਂ ਹੋਈਆਂ, ਉਹ ਹੱਲ ਹੋਣੇ?
ਸਮੱਸਿਆ ਤਾਂ ਜੀ ਦੇਖੋ, ਸਗੋਂ ਗਾਂ ਨਵੇਂ ਮੁੰਡੇ ਆ ਜਿਹੜੇ ਇਹ ਕੰਮ ਕਰ ਰਹੇ ਤੇ ਹੁਣ ਜਿਹੜੇ ਜੇਸੀਬੀਆਂ ਪਰ ਕਰਦੇ ਆ ਕੰਮ, ਉਹਨਾਂ ਦੇ ਜੇਸੀਬੀਆਂ ਖੜਾਤੇ ਆ ਸਰਕਾਰ ਨੇ। ਉਹ ਕਹਿੰਦੇ ਵੀ ਲੇਬਰ ਵਾਲੇ ਕਰੂੰਗੇ। ਹੁਣ ਲੇਬਰ ਵਾਲੇ ਜੇ ਕਹੇ ਇੱਕ ਟਰਾਲੀ ਭਰਨੀ ਆ ਕਿਸੇ ਨਾਲ ਜਾਂ ਖਾਦ ਦੀ ਭਰਾਉਣੀ ਆ ਜਾਂ ਆਪਣਾ ਉਹ ਮਿੱਟੀ ਦੀ ਭਰਾਉਣੀ ਆ, ਉਹਦੇ ਪਰ ਡੂਢਾ ਖਰਚਾ ਆਉਂਦਾ ਹੈ ਹਰੇਕ ਨੂੰ। ਹੈਂ ਜੀ, ਉਹ ਕਿੱਥੇ ਮਸ਼ੀਨਾਂ ਭਰ ਦੇਣੀ ਆ, ਉਹ ਮਸ਼ੀਨਾਂ ਖੜ ਗਈਆਂ, ਉਹ ਜਿਹੜੇ ਮੁੰਡੇ ਦੇ ਕੰਮ ਕਰਨ ਵਾਲੇ ਉਹ ਵਿਹਲੇ ਹੋ ਗਏ, ਗੱਡੀਆਂ ਖੜ ਗਈਆਂ। ਹੈਂ ਜੀ, ਇਹਦੇ ਕਰਕੇ ਹੁਣ ਸਮੱਸਿਆ ਤਾਂ ਡਰਾਈਵਰਾਂ ਦੀ ਤਾਂ ਜਮੇ ਬਿਲਕੁਲ ਭੱਠਾ ਬੈਠੇ ਪਾ। ਉਹ ਤਾਂ ਕਹਿੰਦੇ ਵੀ ਇਸ ਪਾਸੇ ਨੂੰ ਅਸੀਂ ਤੁਰਨਾ ਹੀ ਨਹੀਂ ਹੈਗੇ, ਇਹ ਤਾਂ ਜਮੇ ਸਾਡਾ ਸਰਕਾਰ ਨੇ ਭੱਠਾ ਹੀ ਬਿਠਾ ਲਿੱਤਾ ਜੀ।
ਕੋਈ ਡਰੱਗ ਦੀ ਸਮੱਸਿਆ, ਨਸ਼ੇ ਦੀ ਸਮੱਸਿਆ ਹੈ ਹਲਕੇ ਦੇ ਵਿੱਚ?
ਹੈ ਜੀ, ਹੈ ਜੀ।
ਨਸ਼ੇ ਦੀ ਸਮੱਸਿਆ ਪੂਰੀ ਆ
ਨਸ਼ੇ ਦਾ ਫੁੱਲੇ ਆ।
ਹੈ ਤੁਹਾਡੇ ਹਲਕੇ?
ਸਾਡੇ ਉਰੇ ਮੋਬਾਈਲ ਮੁੰਡਿਆਂ ਨੇ ਪਰਸੋਂ ਜਿੱਥੇ ਖੋਹੇ ਤਿੰਨ ਚਾਰ ਨੇ, ਖੋ ਕੇ ਫਿਰ ਗੱਡੀ ਉਰੇ 4-5 ਘੰਟੇ ਬਾਅਦ ਇਹ ਮੰਡੀ 'ਚ ਨੂੰ ਲੱਗੀ। ਫਿਰ ਸੰਧੂ ਵਾਲੀ ਸੜਕ ਨੂੰ ਦੋ ਗੱਡੀਆਂ ਪੁਲਿਸ ਨੇ ਮਗਰ ਲਾ ਲਈਆਂ। ਸੰਧੂਆਂ ਦੇ ਵਿਚਾਲੇ ਜਾ ਕੇ ਫਿਰ ਦਰਖਤ ਨਾਲ ਵੱਜੀ ਗੱਡੀ, ਇੱਕ ਦੀਆਂ ਲੱਤਾਂ ਟੁੱਟ ਗਈਆਂ, ਹਸਪਤਾਲ ਪਿਆ। ਬੁਰਾ ਹਾਲ ਆ ਨਸ਼ੇ ਦਾ ਤਾਂ।
ਹੋਣੇ ਹੋਇਆ ਨਾਲੇ।
ਹਾਂਜੀ,
ਕਿੰਨਾ ਕੁ ਨਸ਼ਾ ਇਲਾਕੇ 'ਚ ਨਸ਼ਾ ਹੈ?
ਨਸ਼ਾ ਤਾਂ ਸਾਡੇ ਫੇਰ ਵੀ ਘੱਟ ਆ, ਰੋਪੜ ਜ਼ਿਲ੍ਹਾ ਫੇਰ ਵੀ ਬਚਾਇਆ ਫਿਰੋਜ਼ਪੁਰ ਇਹਨਾਂ ਇਲਾਕਿਆਂ ਨਾਲੋਂ।
ਕੈਮਰੇ
ਇਹ ਤਾਂ ਹੁਣ ਵੋਟਾਂ ਲੈਣੀਆਂ, ਕੋਈ ਗਾਉਣੇ ਵਾਲਾ ਆ ਗਿਆ ਹੰਸਰਾਜ, ਆ ਗਿਆ ਮੁਹੰਮਦ ਸਦੀਕ, ਉਹ ਕੋ ਪੜ੍ਹੇ ਨਾ, 10-10 ਪੜ੍ਹੇ ਹੋਏ ਆ ਇਹ ਸਾਰੇ। ਤੇ ਤੂੰ ਸਾਨੂੰ ਕਿਆ ਪੁੱਛਦਾ, ਕਿਆ ਪੜ੍ਹੇ ਹੋਏ ਆ ਇਹ ਹੈਂ?
ਕਰ ਦੇਣਗੇ ਹੱਲ, ਕਰ ਦੇਣਗੇ ਹੱਲ ਜਿੱਤ ਕੇ।
ਇਹਨਾਂ ਦਾ ਹੱਲ ਸੌ ਨੇ ਕਰਨਾ। ਗਾਉਣੇ ਵਾਲਾ ਉੱਥੇ ਲਾ ਦੇਣੇ ਸਟੇਜ, ਚਲੋ ਵੀ ਮੁਹੰਮਦ ਸਦੀਕ ਆ ਰਿਹਾ, ਰਹਿਣ ਦੇ ਹੁਣ ਤੂੰ।
ਬਜ਼ੁਰਗ ਨੇ, ਬਜ਼ੁਰਗ ਦੇ ਵੱਲੋਂ ਨਾਰਾਜ਼ਗੀ ਵੀ ਜਤਾਈ ਜਾ ਰਹੀ ਹੈ। ਕਹਿ ਰਹੇ ਨੇ ਕਿ ਗਾਇਕਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ, 10-10 ਪੜ੍ਹੇ ਹੋਏ ਨੇ, ਇਹਨਾਂ ਨੇ ਕੀ ਹੱਲ ਕਰਨਾ, ਇਹ ਵੋਟਰ ਕਹਿ ਰਹੇ ਨੇ। ਅਸੀਂ ਪੰਜਾਬ ਦੇ ਵਿੱਚ ਨਿਕਲੇ ਹਾਂ, ਸ੍ਰੀ ਅਨੰਦਪੁਰ ਸਾਹਿਬ ਦੇ ਹਲਕੇ ਦੇ ਵਿੱਚ ਹਾਂ, ਚਮਕੌਰ ਸਾਹਿਬ ਦੇ ਵਿੱਚ ਮੌਜੂਦ ਹਾਂ, ਤਾਂ ਲੋਕਾਂ ਦਾ ਮੂਡ ਜਾਣ ਰਿਹਾ। ਇੱਕ ਪਾਸੇ ਵਾਢੀ ਦਾ ਸੀਜ਼ਨ ਚੱਲ ਰਿਹਾ, ਕਣਕ ਵੀ ਮੰਡੀਆਂ ਦੇ ਵਿੱਚ ਆਉਣੀ ਸ਼ੁਰੂ ਹੋ ਗਈ ਆ। 18 ਤੋਂ 20 ਦੇ ਕਰੀਬ ਜਿਹੜੀ ਇੱਕ ਕਿੱਲੇ ਦੇ ਮਗਰ ਜਿਹੜੀ ਪ੍ਰਤੀ ਕੁਆਂਟਲ ਦੱਸੀ ਜਾ ਰਹੀ ਹੈ। ਫਰਕ ਪਿਆ ਹੈ ਠੰਡ ਦਾ ਪਰ ਜ਼ਰੂਰ, ਪਰ ਇਲਾਕੇ ਦੀਆਂ ਸਮੱਸਿਆ ਵੀ ਵੋਟਰ ਦੱਸ ਰਹੇ ਨੇ ਕਿ ਇਸ ਇਲਾਕੇ ਦੀਆਂ ਆਹ ਸਮੱਸਿਆ ਨੇ ਜੋ ਕਿ ਹੱਲ ਹੋਣੀਆਂ ਚਾਹੀਦੀਆਂ ਨੇ, ਪਰ ਕਹਿ ਰਹੇ ਨੇ ਉਮੀਦਾਂ ਸਾਨੂੰ ਬਹੁਤ ਘੱਟ ਨੇ ਲੀਡਰਾਂ ਤੋਂ, ਜਿੱਤ ਕੇ ਸਰਕਾਰ ਸਾਡੇ ਨਾਲ ਵਾਅਦੇ ਕੀਤੇ ਹੁੰਦੇ ਨੇ ਪੂਰੇ ਨਹੀਂ ਕਰਦੀਆਂ। ਸਾਥੀ ਜਗਦੀਸ਼ ਸਿੰਘ ਦੇ ਨਾਲ ਕੁਲਦੀਪ ਸਿੰਘ ਪੂੜੇ, Rozana Spokesman TV, ਸ੍ਰੀ ਚਮਕੌਰ ਸਾਹਿਬ।